ਪਤਾ ਲੱਗ ਰਿਹਾ ਨਾ, ਇੱਧਰ ਕਰ ਦੋ। ਆਓ ਜੀ, ਪੂੜੀਆਂ ਖਾਓ।
ਉਹ ਸਬਜ਼ੀਆਂ ਪਾਓ।
ਹੁਣ ਮੈਨੂੰ ਵਿਖਾ ਦਿਓ। ਆ ਜਾਓ ਸਾਰੇ ਜਾਣੇ, ਸਾਰੀ ਸੰਗਤ ਆਓ ਤੇ ਜਗਰਾਤੇ ਤੇ ਆਓ ਤੇ ਲੰਗਰ ਖਾਓ।
ਇਹ ਦੇਖੋ, ਹੁਣ ਤੁਹਾਨੂੰ ਮੰਦਿਰ ਦਿਖਾਉਣ ਲੱਗੇ ਆ। ਦੇਖਿਓ ਕਿੰਨਾ ਪਿਆਰਾ ਮੰਦਿਰ ਬਣਿਆ ਹੋਇਆ ਵਾ। ਇਹ ਦੇਖੋ, ਮਾਤਾ ਰਾਣੀ ਦਾ ਭਵਨ ਕਿੰਨਾ ਸੋਹਣਾ ਸਜਾਇਆ ਹੋਇਆ ਵਾ। ਤੇ ਇਹ ਦੇਖੋ, ਉੱਪਰ ਵੀ ਤਸਵੀਰਾਂ ਜਿਹੜੀਆਂ ਕਿੰਨੀਆਂ ਪਿਆਰੀਆਂ ਭੋਲੇਨਾਥ ਜੀ ਦੀ ਲੱਗ ਰਹੀ ਹੈ। ਦੇਖੋ ਜੀ, ਸਾਡੇ ਬਜਰੰਗ ਬਲੀ ਜੀ, ਇਹ ਸਾਰਿਆਂ ਦੀ ਫੋਟੋਆਂ ਲੱਗੀਆਂ ਤੇ ਸਾਰੇ ਬੈਠੇ ਹੋਏ ਨੇ। ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਤੇ ਇਹ ਦੇਖੋ, ਅਸੀਂ ਆ ਗਏ ਆ ਜੀ ਅੰਦਰ। ਇੱਥੇ ਦੇਖੋ, ਪੰਡਤ ਜੀ ਬੈਠੇ ਹੋਏ ਨੇ। ਹੁਣ ਜੀ ਮਾਤਾ ਰਾਣੀ ਦਾ ਜਗਰਾਤਾ ਵਾ ਤੇ ਉਹ ਪ੍ਰਸਾਦ ਜਿਹੜਾ ਪਾਉਂਦੇ ਆ ਨਾ, ਤੇ ਉਹ ਬਣਾ ਰਹੇ ਨੇ। ਤੇ ਹੁਣ ਦੇਖੋ, ਇੱਥੇ ਲੇਡੀਜ਼ ਵੀ ਖੜੀਆਂ ਹੋਈਆਂ, ਕੁਝ ਲੇਡੀਜ਼ ਬੈਠੀਆਂ ਹੋਈਆਂ ਨੇ। ਤੇ ਇਹ ਦੇਖੋ, ਉਹਨਾਂ ਨੇ ਇੱਕ Bevy ਨੂੰ ਚੁੱਕਿਆ ਹੋਇਆ ਵਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਇੱਥੇ ਇਹ ਰਹੀ ਜੇ, ਇਹ ਦਰਗਾਹ ਹੈਗੀ ਹੈ। ਤੇ ਇਹ ਦੇਖੋ, ਬਾਬਾ ਜੀ ਇੱਥੇ ਨਮਸਕਾਰ ਕਰਦੇ ਪਏ ਨੇ। ਤੇ ਹੁਣ ਅਸੀਂ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਆ ਵੀਡੀਓਜ਼। ਇੱਥੇ ਸਾਰੇ ਵੇਖੋ ਜਗਰਾਤੇ ਦੀ ਤਿਆਰੀ ਕਰ ਰਹੇ ਨੇ, ਪ੍ਰਸ਼ਾਦ ਵਗੈਰਾ ਰੱਖਿਆ ਹੋਇਆ ਏ ਉਹਨਾਂ ਨੇ। ਤੇ ਹੁਣ ਇਹ ਪ੍ਰਸ਼ਾਦ ਜਿਹੜਾ ਹੈਗਾ ਵਾ, ਇਹ ਲੈ ਕੇ ਜਾਣਗੇ ਤੇ ਫਿਰ ਮਤਲਬ ਕਿ ਜਿਹੜਾ ਪ੍ਰਸ਼ਾਦ ਵੰਡਣਾ ਉਸ ਵਿੱਚ ਪਾਉਣਗੇ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ। ਇਹ ਦੇਖੋ ਜੀ, ਜਿਹੜੇ ਮਾਤਾ ਰਾਣੀ ਦੇ ਮੰਦਿਰ ਫਰੂਟ ਵਗੈਰਾ ਰੱਖਣੇ ਹੈਗੇ ਆ, ਤੇ ਸਾਰੇ ਦੇਖੋ ਇਹਨਾਂ ਨੇ ਇੱਥੇ ਇੱਕ ਉਹਦੇ ਵਿੱਚ ਰੱਖ ਲਈ ਹੈ ਤੇ ਇੱਥੇ ਜੋਤ ਹੈ ਤੇ ਇਹ ਲੇਡੀਜ਼ ਵੇਖੋ ਇੱਥੇ ਬੈਠੇ ਹੋਏ ਨੇ। ਤੇ ਹੁਣ ਦੇਖੋ, ਇੱਥੇ ਸੀੜ੍ਹੀਆਂ ਦੇ ਉੱਤੇ ਹੀ ਬੈਠੇ ਹੋਏ ਨੇ। ਤੇ ਆਹ ਵੇਖੋ, ਇਹਨਾਂ ਨੇ Bevy ਚੁੱਕਿਆ ਹੋਇਆ ਹੈਗਾ ਵਾ। ਤੇ ਹੁਣ ਦੇਖੋ, ਬਾਕੀ ਸਾਰੀ ਤਿਆਰੀ ਹੋ ਗਈ ਆ। ਤੇ ਹੁਣ ਇੱਥੇ ਆ ਵੇਖੋ, ਅਸੀਂ ਆ ਗਏ ਆ ਉੱਪਰ। ਤੇ ਇਹ ਦੇਖੋ ਜੀ, ਇਹ ਰਹੀ ਖੀਰ ਤੇ ਖੀਰ ਦੇ ਵਿੱਚ ਪ੍ਰਸ਼ਾਦ ਪਾ ਦਿੱਤਾ ਜਿਹੜਾ ਸਾਰਿਆਂ ਦੇ ਮੂੰਹ ਨੂੰ ਲੱਗੇਗਾ, ਮਾਤਾ ਰਾਣੀ ਦਾ ਪ੍ਰਸ਼ਾਦ ਹੈ। ਤੇ ਇਹ ਦੇਖੋ, ਹੁਣ ਇਸ ਵਿੱਚ ਪਾ ਦਿੱਤਾ ਵਾ ਖੀਰ ਦੇ ਵਿੱਚ। ਤੇ ਹੁਣ ਆਹ ਦੇਖੋ ਜੀ, ਇੱਥੇ ਪੇੜੇ ਕਰਦੇ ਪਏ ਨੇ ਤੇ ਇੱਥੇ ਜੀ ਵੇਖੋ ਵੇਲਦੇ ਪਏ ਨੇ, ਪੂੜੀਆਂ ਬਣਾਉਣੀਆਂ ਵਾ ਤੇ ਇਸ ਕਰਕੇ ਉਹ ਦੇਖੋ ਪੇੜੇ ਕਰ ਲਏ ਉਹਨਾਂ ਨੇ। ਤੇ ਬਹੁਤ ਵਧੀਆ ਤਰੀਕੇ ਨਾਲ ਦੇਖੋ ਕਿੰਨੇ ਜਾਣੇ ਸੇਵਾ ਕਰ ਰਹੇ ਨੇ, ਕਿਉਂਕਿ ਜਗਰਾਤੇ ਵਿੱਚ ਸਾਰਿਆਂ ਦੇ ਮੂੰਹ ਨੂੰ ਲੱਗਣਗੀਆਂ ਇਹ ਪੂੜੀਆਂ। ਤੇ ਹੁਣ ਵੇਖੋ ਸਾਰੇ ਵੇਲ ਰਹੇ ਨੇ ਔਰ ਕਈ ਦੇਖੋ ਮੂੰਹ ਥੱਲੇ ਕਰਕੇ ਬੈਠੇ ਨੇ, ਉਹਨਾਂ ਨੂੰ ਸ਼ਰਮ ਆਉਂਦੀ ਹੈ ਤੇ ਕਈ ਉੱਪਰ ਦੇਖੋ ਦੇਖ ਰਹੇ ਨੇ। ਤੇ ਬਹੁਤ ਵਧੀਆ ਤਰੀਕੇ ਨਾਲ ਦੇਖੋ ਪੂੜੀਆਂ ਦਾ ਪ੍ਰਸ਼ਾਦ ਬਣਾ ਰਹੇ ਨੇ। ਤੁਸੀਂ ਵੀ ਆ ਜਾਓ ਸਾਰੇ, ਖਾਓ ਜਗਰਾਤੇ ਦੀਆਂ ਪੂੜੀਆਂ। ਤੇ ਆਹ ਦੇਖੋ ਜੀ, ਬਹੁਤ ਹੀ ਵਧੀਆ ਲੱਗ ਰਿਹਾ ਵਾ। ਕੋਈ ਵੀ ਜਗਰਾਤਾ ਹੋਵੇ ਜਾਂ ਕੋਈ ਵੀ ਮਤਲਬ ਕਿ ਕਹਿੰਦੇ ਨਾ ਤਿਉਹਾਰ ਹੋਵੇ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਔਰ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਵਾ ਇੱਥੇ। ਔਰ ਹੁਣ ਵੇਖੋ ਜੀ, ਅਸੀਂ ਆ ਗਏ ਹਾਂ ਬਾਹਰ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਸਬਜ਼ੀ।
ਆਹ ਦੇਖੋ ਜੀ, ਅਸੀਂ ਇੱਥੇ ਆ ਗਏ, ਪਹਿਲੇ ਪੂੜੀਆਂ ਦਿਖਾਉਂਦੇ ਆ ਤੁਹਾਨੂੰ। ਇਹ ਰਹੀਆਂ ਪੂੜੀਆਂ ਇੱਥੇ ਦੇਖਿਓ, ਇਹ ਸਾਡੇ ਮਾਮੀ ਜੀ ਹੈ ਤੇ ਇਹ ਪੂੜੀਆਂ ਕੱਢਦੇ ਪਏ ਨੇ। ਇਹ ਦੇਖੋ ਕਿੰਨੀਆਂ ਵਧੀਆ ਪੂੜੀਆਂ ਨਿਕਲੀਆਂ ਵਾ, ਫੁੱਲ ਫੁੱਲ ਕੇ ਪੂੜੀ ਆ ਰਹੀ ਹੈ ਦੇਖੋ। ਤੇ ਪੂੜੀ ਇਹ ਬਹੁਤ ਹੀ ਵਧੀਆ ਤੇ ਕੁਰਕੁਰੀ ਬਣਾਉਂਦੇ ਆ। ਆਹ ਦੇਖੋ ਆਂਟੀ ਜੀ ਲੱਗੇ ਹੋਏ ਨੇ ਇੱਥੇ ਤੇ ਇਹ ਅੰਕਲ ਜੀ ਵੀ ਦੇਖੋ ਇੱਥੇ ਪੂੜੀਆਂ ਬਣਾ ਰਹੇ ਨੇ, ਸੇਵਾ ਕਰਨ ਦੇ ਨੇ ਦੇਖੋ। ਤੇ ਹੁਣ ਇਹ ਪੂੜੀਆਂ ਚੁੱਕ ਕੇ ਸਾਈਡ ਦੇ ਉੱਤੇ ਰੱਖ ਦਿੱਤੀਆਂ ਕਿ ਠੰਡੀਆਂ ਨਾ ਆ ਜਾਣ, ਇਸ ਕਰਕੇ ਇਹਨਾਂ ਨੂੰ ਦੂਜੇ ਪਤੀਲੇ ਵਿੱਚ ਪਾ ਦਿੱਤਾ ਹੈ। ਤੇ ਹੁਣ ਦੇਖੋ ਹੋਰ ਪੂੜੀਆਂ ਉਹ ਬਣਾ ਰਹੇ ਨੇ। ਇਹ ਦੇਖੋ, ਇਹ ਰਹੇ ਨੇ ਆਲੂ ਤੇ ਇਹ ਆਲੂ ਆ ਤੇ ਇਹਦੇ ਨਾਲ ਪੂੜੀਆਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਏ ਨੇ ਇਹਨਾਂ ਨੇ ਤੇ ਸੰਗਤ ਦੇ ਮੂੰਹ ਨੂੰ ਲਾਣਗੇ ਇਹ ਪ੍ਰਸ਼ਾਦ। ਤੇ ਤੁਸੀਂ ਵੀ ਸਾਰੇ ਆ ਜਾਓ, ਖਾ ਲਓ ਪੂੜੀਆਂ ਤੇ ਛੋਲੇ ਤੇ ਖੀਰ, ਮਾਤਾ ਰਾਣੀ ਦਾ ਪ੍ਰਸ਼ਾਦ। ਤੇ ਇੱਥੇ ਦੇਖੋ ਪੂੜੀਆਂ ਹੋਰ ਵੀ ਕੱਢ ਰਹੇ ਨੇ ਗਰਮ ਗਰਮ। ਔਰ ਇੱਥੇ ਹਜੇ ਤੱਕ ਵੀ ਆਖੋ ਪੂੜੀਆਂ ਮਤਲਬ ਪੂਰੀਆਂ ਨਹੀਂ ਵੇਲੀਆਂ, ਪੂੜੀਆਂ ਹੋਰ ਵੇਲਦੇ ਪਏ ਨੇ। ਤੇ ਬਹੁਤ ਜ਼ਿਆਦਾ ਕੰਮ ਹੋ ਜਾਂਦਾ ਵਾ ਜਗਰਾਤੇ ਦਾ, ਤੁਹਾਨੂੰ ਪਤਾ ਸੇਵਾ ਕਰਦੇ ਪਏ ਸਾਰੇ। ਤੇ ਤੁਸੀਂ ਸਾਡੇ ਸਾਰਿਆਂ ਨਾਲ ਆ ਕੇ ਇਹ ਵੀਡੀਓ ਪੂਰੀ ਫੁੱਲ ਵਾਚ ਕਰੋ, ਦੇਖੋ, ਕਿਉਂਕਿ ਤੁਹਾਨੂੰ ਵੀ ਪਤਾ ਲੱਗੇ। ਬਸ ਅੱਜ ਦਾ ਵਲੋਗ ਇੱਥੋਂ ਤੱਕ ਹੀ ਦੋਸਤੋ, ਬਾਏ ਦੋਸਤੋ।